ਸ਼ੇਰੇ ਪੰਜਾਬ ਕਹਿੰਦਾ ਤੈਨੂੰ ਫੌਜ ਬੜੀ ਚਾਹੀਦੀ। ਉਹ ਕਹਿੰਦਾ ਫੌਜ ਤੇ ਮੈਂ ਮੰਗੀ ਨਹੀਂ। ਬਿਨ ਮੰਗਿਆ ਪੰਜਾਹ ਹਜ਼ਾਰ ਫੌਜ ਸ਼ੇਰੇ ਪੰਜਾਬ ਨੇ ਦਿੱਤੀ। ਚਾਰ ਜਰਨੈਲ ਦਿੱਤੇ ਨੇ, ਸਰਦਾਰ ਉੱਤਮ ਸਿੰਘ, ਨਿਧਾਨ ਸਿੰਘ, ਟਹਿਲ ਸਿੰਘ ਤੇ ਮਹਿਤਾ ਬਸਤੀ ਰਾਮ। ਡੇਢ ਸੌ ਤੋਪ ਭਾਈ ਲਹਿਣਾ ਸਿੰਘ ਨੇ ਤਿਆਰ ਕੀਤੀ ਸੀ। ਉਹ ਤੋਪ ਇਦਾਂ ਦੀ ਸੀ ਕਿ ਝੋਲੇ 'ਚ ਪੈ ਜਾਂਦੀ ਸੀ, ਝੋਲੇ 'ਚੋਂ ਕੱਢ ਕੇ ਫਿੱਟ ਕਰਕੇ ਚਲਾਉਂਦੇ ਸੀ, ਪਹਾੜ ਤਬਾਹ ਕਰ ਦਿੰਦੀ ਸੀ, ਪਰ ਮੁੜ ਕੇ ਚੱਲਣ ਜੋਗੀ ਨਹੀਂ ਸੀ ਰਹਿੰਦੀ। ਡੇਢ ਸੌ ਤੋਪ ਸਰਦਾਰ ਲਹਿਣਾ ਸਿੰਘ ਨੇ ਜਿਹੜੀ ਤਿਆਰ ਕੀਤੀ ਉਹ ਦਿੱਤੀ ਗਈ। ਲਓ ਜੀ, ਪਹਿਲੇ ਦਿਨ ਦੀ ਲੜਾਈ ਆ, ਮੋਹਰੀ ਬਣਿਆ ਜਨਰਲ ਜੋਰਾਵਰ ਸਿੰਘ। ਹੇਠਲੇ ਪੱਧਰ ਤੋਂ ਲੜਾਈ ਲੜਨ ਲੱਗੇ ਨੇ ਤੇ ਜਨਰਲ ਜੋਰਾਵਰ ਸਿੰਘ ਨੇ ਹੇਠਲੇ ਪੱਧਰ ਤੋਂ ਜਦੋਂ ਲੜਾਈ ਸ਼ੁਰੂ ਕੀਤੀ ਤੇ ਪਹਿਲੇ ਦਿਨ ਚਾਰ ਸੌ ਖਾਲਸਾ ਸਿਪਾਹੀ ਸ਼ਹੀਦ ਹੋ ਗਿਆ, ਪਝੱਤਰ ਲਦਾਖੀ ਮਾਰੇ ਗਏ, ਪੱਚੀ ਜਿਉਂਦੇ ਫੜ ਲੈ ਗਏ। ਜਿਹੜੇ ਪੱਚੀ ਜਿਉਂਦੇ ਫੜੇ ਨਾ ਜੀ, ਉਹਨਾਂ ਨੂੰ ਸਾਰੀ ਰਾਤ ਨੀਂਦ ਨਹੀਂ ਆਈ ਬਈ ਇਹ ਤਾਂ ਹੁਣ ਦਿਨੇ ਆਪਾਂ ਨੂੰ ਵੱਢਣਗੇ ਟੁੱਕਣਗੇ, ਕਿਉਂਕਿ ਆਪਾਂ ਇਹਨਾਂ ਦਾ ਚਾਰ ਸੌ ਮਾਰਿਆ। ਤੇ ਉਹਨਾਂ ਚੌਵੀਆਂ ਦਾ ਇੱਕ ਸਰਦਾਰ ਬਣ ਗਿਆ, ਕਹਿੰਦਾ ਆਪਾਂ ਜਾ ਕੇ ਇੱਕ ਬੇਨਤੀ ਕਰਦੇ ਹਾਂ। ਉਹ ਕਹਿੰਦਾ ਕਿਹੜੀ? ਜਦੋਂ ਸਵੇਰਾ ਹੋਇਆ ਨਾ ਜੀ, ਕਿਉਂਕਿ ਉਦੋਂ ਸਮਾਂ ਕੁਝ ਹੋਰ ਸੀ, ਅੱਜ ਸਮਾਂ ਕੁਝ ਹੋਰ ਹੈ, ਅੱਜ ਤੁਹਾਡੀ ਅੱਖਾਂ 'ਚ ਮਿੱਟੀ ਪਾਈ ਜਾ ਰਹੀ ਹੈ। ਖੈਰ ਰਹੋ ਵਿਚਾਰ। ਸਾਰੀ ਰਾਤ ਪੱਚੀਆਂ ਨੂੰ ਨੀਂਦ ਨਾ ਆਈ ਤੇ ਉਹਨਾਂ ਚੌਵੀਆਂ ਦਾ ਇੱਕ ਸਰਦਾਰ ਬਣ ਗਿਆ। ਸਵੇਰੇ ਆਏ ਜਨਰਲ ਜੋਰਾਵਰ ਸਿੰਘ ਦੇ ਕੋਲ, ਕਹਿੰਦੇ ਸਰਦਾਰ ਜੀ ਇੱਕ ਬੇਨਤੀ ਕਰਨੀ। ਉਹ ਕਹਿੰਦਾ ਕਰੋ। ਕਹਿੰਦਾ ਅਸੀਂ ਤੁਹਾਡਾ ਚਾਰ ਸੌ ਮਾਰਿਆ, ਪੱਚੀ ਤੁਹਾਡੀ ਗ੍ਰਿਫਤਾਰੀ ਵਿੱਚ ਆ, ਪਤਾ ਸਾਨੂੰ ਹੈ ਕਿ ਤੂੰ ਸਾਨੂੰ ਮਾਰ ਦੇਣਾ, ਪਰ ਅਸੀਂ ਬੇਨਤੀ ਇਹ ਕਰਨ ਆਏ ਆ ਕਿ ਸਾਨੂੰ ਤੜਫਾ ਤੜਫਾ ਕੇ ਨਾ ਮਾਰੀ, ਆਹ ਫੜ ਸਾਡੀਆਂ ਤਲਵਾਰਾਂ, ਬੇਮਿਆਨ ਕਰ, ਇੱਕੋ ਝਟਕੇ ਕੱਲੇ ਕੱਲੇ ਦਾ ਸਿਰ ਵੱਢ ਦੇ, ਪਰ ਸਾਨੂੰ ਤੜਫਾ ਤੜਫਾ ਕੇ ਨਾ ਮਾਰੀ। ਜਦੋਂ ਇਹਨਾਂ ਇੰਨੀ ਗੱਲ ਕਹੀ ਨਾ ਤਾਂ ਜਨਰਲ ਜੋਰਾਵਰ ਸਿੰਘ ਹੱਸ ਪਿਆ, ਕਹਿੰਦਾ ਜਾਓ ਏ, ਤੁਹਾਨੂੰ ਮਾਫ ਕੀਤਾ। ਉਹ ਕਹਿੰਦਾ ਕਿੱਦਾਂ ਦਾ ਜਰਨੈਲ ਹੈ, ਇਹਨੇ ਸਾਨੂੰ ਮਾਫ ਕਰ ਦਿੱਤਾ। ਕਹਿੰਦਾ ਅਸੀਂ ਤੇਰਾ ਚਾਰ ਸੌ ਮਾਰਿਆ, ਤੂੰ ਸਾਨੂੰ ਮਾਫ ਕਰੀ ਜਾਂਦਾ ਕਿਉਂ? ਉਹ ਕਹਿੰਦਾ ਖਾਲਸਾ ਸ਼ਰਨ ਪਏ ਦੇ ਉੱਤੇ ਕਦੇ ਵਾਰ ਨਹੀਂ ਕਰਦਾ, ਤੁਸੀਂ ਮੇਰੀ ਸ਼ਰਨ ਵਿੱਚ ਆ ਗਏ ਹੋ। ਇਸ ਘਰ ਦਾ ਅਸੂਲ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਤੁਸੀਂ ਮੇਰੀ ਸ਼ਰਨ ਵਿੱਚ ਆਏ ਹੋ। ਉਹ ਨੱਚਣ ਲੱਗ ਗਏ, ਖੁਸ਼ ਹੋਏ। ਜਨਰਲ ਜੋਰਾਵਰ ਸਿੰਘ ਨੇ ਪੁੱਛਿਆ, ਕਹਿੰਦਾ ਖੁਸ਼ ਕਿਉਂ ਹੁੰਦੇ ਜੇ? ਉਹ ਕਹਿੰਦਾ ਤੂੰ ਸਾਨੂੰ ਜਿਉਂਦੇ ਛੱਡ ਦਿੱਤਾ, ਅਸੀਂ ਹੁਣ ਆਪਣੇ ਪਰਿਵਾਰ ਵਿੱਚ ਜਾਵਾਂਗੇ, ਬੱਚਿਆਂ ਵਿੱਚ ਜਾ ਕੇ ਰਵਾਂਗੇ, ਖੁਸ਼ ਤੇ ਹੋਵਾਂਗੇ ਹੀ। ਜਦੋਂ ਇੰਨੀ ਗੱਲ ਕਹੀ ਨਾ, ਅਸੀਂ ਘਰਾਂ ਨੂੰ ਜਾਵਾਂਗੇ, ਬੱਚਿਆਂ 'ਚ ਰਵਾਂਗੇ, ਜਨਰਲ ਜੋਰਾਵਰ ਸਿੰਘ ਨੇ ਦਬਕਾ ਮਾਰਿਆ, ਕਹਿੰਦਾ ਖਬਰਦਾਰ ਜੇ ਤੁਸੀਂ ਆਪਣੇ ਘਰਾਂ 'ਚ ਗਏ, ਹੁਣ ਤੇ ਮੈਂ ਛੱਡ ਦਿੱਤੇ ਐ, ਤੇ ਜੇ ਘਰਾਂ 'ਚ ਜਾ ਕੇ ਵੜ ਗਏ, ਕੱਲੇ ਕੱਲੇ ਨੂੰ ਸਮੇਤ ਟੱਬਰਾਂ ਦੇ ਕੱਢ ਕੱਢ ਕੇ ਵੱਢੂ। ਉਹ ਹੋਰ ਹੈਰਾਨ ਹੋ ਗਿਆ। ਉਹ ਕਹਿੰਦਾ ਇੱਕ ਪਾਸੇ ਸਾਨੂੰ ਜਿਉਂਦੇ ਛੱਡੀ ਜਾਣਾ, ਇੱਕ ਪਾਸੇ ਜਿਉਂਦੇ ਛੱਡੀ ਜਾਣਾ ਤੇ ਦੂਜੇ ਪਾਸੇ ਸਮੇਤ ਟੱਬਰਾਂ ਦੇ ਵੱਢਣ ਦੀਆਂ ਗੱਲਾਂ ਕਰੀ ਜਾਣਾ, ਕਿਉਂ ਸਮੇਤ ਟੱਬਰਾਂ ਦੇ ਵੱਢਣ ਦੀਆਂ ਗੱਲਾਂ ਕਰੀ ਜਾਣਾ?
ਉਹ ਕਹਿੰਦਾ ਤੁਸੀਂ ਮੇਰੇ ਵਿਚੋਲੇ ਬਣੋ। ਕਹਿੰਦਾ ਕਿਹੜੀ ਗੱਲ ਦੇ? ਕਹਿੰਦਾ ਤੁਸੀਂ ਚੜੋ ਆਹ ਲਦਾਖ ਦੀ ਪਹਾੜੀ ਤੇ ਲਦਾਖ ਦੇ ਰਾਜੇ ਨੂੰ ਜਾ ਕੇ ਇਹ ਗੱਲ ਕਹੋ ਕਿ ਖਾਲਸਾ ਫੌਜਾਂ ਆ ਰਹੀਆਂ ਨੇ ਪਹਾੜੀ ਤੇ ਖਾਲਸੇ ਰਾਜ ਦਾ ਝੰਡਾ ਝੁਲਾਉਣ ਵਾਸਤੇ, ਤੇ ਉਹਨਾਂ ਦਾ ਮੋਹਰੀ ਬਣ ਕੇ ਆ ਰਿਹਾ ਜਨਰਲ ਜ਼ੋਰਾਵਰ ਸਿੰਘ। ਤੇ ਉਹਨੇ ਟਾਈਮ ਦਿੱਤਾ, ਉਹਨੇ ਟਾਈਮ ਦਿੱਤਾ ਕਿ ਨੱਬਿਆਂ ਦਿਨਾਂ ਦੇ ਅੰਦਰ ਅੰਦਰ, ਤਿੰਨ ਮਹੀਨੇ ਬਣਦੇ ਆ ਬਈ, ਨੱਬਿਆਂ ਦਿਨਾਂ ਦੇ ਅੰਦਰ ਅੰਦਰ ਖਾਲਸਾ ਰਾਜ ਦਾ ਝੰਡਾ ਪਹਾੜੀ ਤੇ ਝੁਲਾਉਣਾ ਤੇ ਝੁਲਾਉਣਾ ਹੈ। ਕਿੱਡੀ ਜੁਰਤ ਵਾਲੇ ਜਿਹਨਾਂ ਨੇ ਟਾਈਮ ਵੀ ਗਿਣ ਕੇ ਦਿੱਤਾ ਵੀ ਇੰਨੇ ਦਿਨਾਂ 'ਚ ਆਹ ਕੰਮ ਕਰਨਾ। ਲਓ ਜੀ, ਡਿੱਗਦੇ ਢਹਿੰਦੇ ਪਹੁੰਚ ਗਏ ਲਦਾਖ ਦੀ ਪਹਾੜੀ ਦੇ ਉੱਤੇ, ਸਾਹ ਨਾ ਸਾਹ ਨਾ ਰਲੇ। ਲਦਾਖ ਦਾ ਰਾਜਾ ਪੁੱਛਦਾ, ਕਹਿੰਦਾ ਕਿੱਧਰੋਂ ਆਏ ਜੇ? ਕਹਿੰਦਾ ਹੇਠਲੇ ਪੱਧਰ ਤੋਂ। ਕਹਿੰਦਾ ਤੁਹਾਡੀ ਹਾਲਤ ਕਿਹਨੇ ਕੀਤੀ? ਕਹਿੰਦਾ ਖਾਲਸਾ ਫੌਜਾਂ ਨੇ। ਕਹਿੰਦਾ ਕਿੱਥੇ ਮਿਲੀਆਂ? ਕਹਿੰਦਾ ਸਬਰ ਕਰ, ਤੇਰੇ ਵੱਲ ਨੂੰ ਵੀ ਆ ਰਹੀਆਂ, ਇਹੀ ਸੁਨੇਹਾ ਲੈ ਕੇ ਆਏ ਆ, ਹੇਠਲੇ ਪੱਧਰ ਤੋਂ ਤਾਂਹ ਨੂੰ ਆ ਰਹੇ ਨੇ। ਤੇ ਉਹਨਾਂ ਨੇ ਟਾਈਮ ਦਿੱਤਾ ਕਿ ਨੱਬਿਆਂ ਦਿਨਾਂ ਦੇ ਅੰਦਰ ਅੰਦਰ ਅਸੀਂ ਖਾਲਸਾ ਰਾਜ ਦਾ ਝੰਡਾ ਝੁਲਾਉਣਾ, ਖਾਲਸਾ ਰਾਜ ਦਾ ਝੰਡਾ ਝੁਲਾਉਣਾ ਹੈ। ਹੁਣ ਜਦੋਂ ਟਾਈਮ ਦੇ ਦੇਵੇ ਬੰਦਾ ਵੀ ਨੱਬੇ ਦਿਨਾਂ ਦੇ ਵਿੱਚ ਵਿੱਚ ਉਹਨੇ ਆਹ ਕੰਮ ਕਰਨਾ, ਇੱਕ ਵਾਰੀ ਤਾਂ ਪੈਰ ਛੱਡ ਜੂ ਬੰਦਾ ਕਿ ਨਹੀਂ? ਇੱਕ ਵਾਰੀ ਤਾਂ ਤਰਾਹ ਨਿਕਲ ਜਾਂਦੇ ਆ। ਉਹ ਪੁੱਛਦਾ, ਕਹਿੰਦਾ ਉਹ ਇਹ ਸਿੰਘ ਹੈ ਕਿੱਦਾਂ ਦੇ? ਕਹਿੰਦਾ ਜਮਾਂ ਹੀ ਸੁੱਕੇ ਸੁੱਕੇ। ਯਾਦ ਰੱਖੋ, ਜੰਗ ਦੇ ਵਿੱਚ ਸਰੀਰ ਨਹੀਂ ਲੜਦੇ, ਜੰਗ ਦੇ ਵਿੱਚ ਦਿਲ ਲੜਦੇ ਨੇ। ਕਹਿੰਦਾ ਜਮਾਂ ਹੀ ਸੁੱਕੇ ਸੁੱਕੇ। ਫਿਰ ਉਹ ਪੁੱਛਦਾ, ਕਹਿੰਦਾ ਸਿੰਘਾਂ ਕੋਲ ਹਥਿਆਰ ਕਿੱਦਾਂ ਦੇ ਆ? ਕਹਿੰਦਾ ਇਹ ਤਾਂ ਪਤਾ ਨਹੀਂ। ਕਹਿੰਦਾ ਡੰਡੇ ਨੂੰ ਸਲੋਤਰ ਕਹਿੰਦੇ ਆ, ਨਿਹੰਗ ਸਿੰਘਾਂ ਦਾ ਬੋਲਾ ਨਾ। ਕਹਿੰਦਾ ਡੰਡੇ ਨੂੰ ਸਲੋਤਰ ਕਹਿੰਦੇ ਆ। ਕਹਿੰਦਾ ਬਸ ਇੰਨੀ ਕੁ ਗੱਲ ਹੀ ਕਹਿੰਦੇ ਆ ਕਿ ਫੜਾਈ ਜਰਾ ਸਲੋਤਰ। ਕਹਿੰਦਾ ਮੁੜ ਕੇ ਅੱਗਾ ਨਹੀਂ ਭਾਉਂਦੇ, ਪਿੱਛਾ ਨਹੀਂ ਭਾਉਂਦੇ, ਕੁੱਟ ਕੁੱਟ ਹੀ ਬੰਦਾ ਮਾਰ ਦਿੰਦੇ। ਕਹਿੰਦਾ ਇੱਕ ਗੱਲ ਹੋਰ ਦੱਸਾਂ? ਕਹਿੰਦਾ ਕਿਹੜੀ? ਕਹਿੰਦਾ ਉਹਨਾਂ ਦਾ ਇੱਕ ਬੋਲਾ, ਉਹਨਾਂ ਦਾ ਇੱਕ ਬੋਲਾ। ਕਹਿੰਦਾ ਪਹਿਲਾਂ ਇੱਕ ਜਣਾ ਬੋਲਦਾ, ਫਿਰ ਸਾਰੇ ਹੀ ਜਣੇ ਇਕੱਠੇ ਹੋ ਕੇ ਬੋਲਦੇ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਕਲਗੀਆਂ ਵਾਲੇ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ।
ਕਹਿੰਦਾ ਪਹਿਲਾਂ ਇੱਕ ਜਣਾ ਬੋਲਦਾ, ਜਦੋਂ ਸਾਰੇ ਜਣੇ ਰਲ ਕੇ ਸਤਿ ਸ੍ਰੀ ਅਕਾਲ ਕਹਿੰਦੇ ਨਾ, ਕਹਿੰਦਾ ਕੋਲ ਖੜੇ ਬੰਦੇ ਦੇ ਪ੍ਰਾਣ ਕੱਢ ਦਿੰਦੇ। ਉਹ ਗੁਰੂ ਕੇ ਸਿੱਖੋ, ਇਹ ਕੌਮ ਜੈਕਾਰਿਆਂ ਵਾਲੀ ਸੀ, ਅੱਜ ਇਹ ਕੌਮ ਲਲਕਾਰਿਆਂ ਵਾਲੀ ਬਣ ਗਈ। ਇਹ ਕੌਮ ਖੰਡੇ ਦੀਆਂ ਧਾਰਾਂ ਤੇ ਨੱਚਣ ਵਾਲੀ ਸੀ, ਇਹ ਕੌਮ ਅੱਜ ਰੀਲਾਂ ਦੇ ਉੱਤੇ ਨੱਚਣ ਵਾਲੀ ਬਣ ਗਈ। ਅਸੀਂ ਆਪਣਾ ਨੰਗੇਜ ਵਿਖਾਲ ਵਿਖਾਲ ਕੇ ਪੈਸੇ ਕਮਾਉਣੇ ਸ਼ੁਰੂ ਕਰ ਦਿੱਤੇ। ਕਦੇ ਸਾਡੇ ਧੀਆਂ ਭੈਣਾਂ, ਸਾਡੇ ਸਿੰਘ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਰਾਖੇ ਹੋਇਆ ਕਰਦੇ ਸੀ, ਪਰ ਅੱਜ ਮੈਂ ਭੈਣਾਂ ਨੂੰ ਬੇਨਤੀ ਕਰਦਾ ਨਾ, ਮੇਰੀਓ ਭੈਣੋ, ਜਿੱਦਾਂ ਦਾ ਮੋਬਾਈਲ ਤੁਹਾਡੇ ਹੱਥ ਵਿੱਚ ਹੈ, ਉਦਾਂ ਦਾ ਮੋਬਾਈਲ ਤੁਹਾਡੇ ਪਿਓ ਦੇ ਹੱਥ ਵਿੱਚ ਵੀ ਹੈ, ਤੁਹਾਡੇ ਭਰਾ ਦੇ ਹੱਥ ਵਿੱਚ ਵੀ ਹੈ, ਤੁਹਾਡੇ ਚਾਚੇ ਦੇ ਹੱਥ ਵਿੱਚ ਵੀ ਹੈ, ਤੁਹਾਡੇ ਭਰਾ ਦੇ ਸਹੁਰੇ ਦੇ ਹੱਥ ਵਿੱਚ ਵੀ ਹੈ। ਤੇ ਤੂੰ ਆਂਹਦੀ ਹੈ ਮੇਰੀ ਵੀਡੀਓ ਵਾਇਰਲ ਹੋਣੀ ਚਾਹੀਦੀ ਹੈ, ਤਨ ਦੇ ਉੱਤੇ ਥੋੜੇ ਕੱਪੜੇ ਪਾ ਕੇ ਵੀਡੀਓ ਵਾਇਰਲ ਕਰਦੀ ਹੈ, ਪਰ ਤੇਰੀ ਵਾਇਰਲ ਹੋਈ ਵੀਡੀਓ ਜਦੋਂ ਤੇਰੇ ਭਰਾ ਦੇ ਸਹੁਰੇ ਦੇ ਮੋਬਾਈਲ ਦੇ ਉੱਤੇ ਜਾਂਦੀ ਹੈ ਤੇ ਉਹ ਵੇਖ ਕੇ ਕੀ ਆਖੇਗਾ ਕਿ ਇਹ ਮੇਰੇ ਕੁੜਮ ਦੀ ਧੀ ਹੈ, ਅਸੀਂ ਆਪਣੀ ਅਕਲ ਦਾ ਜਨਾਜ਼ਾ ਕੱਢਣ ਲੱਗ ਗਏ। ਹੋਰ ਬੜੇ ਕੰਮ ਨੇ ਦੁਨੀਆ ਵਿੱਚ, ਕਰੋ ਆਪਣਾ ਕਿੱਤਾ ਕੋਈ, ਕਰੋ ਦਸਾਂ ਨੋਹਾਂ ਦੀ ਕਿਰਤ। ਖੈਰ ਰਹੋ ਵਿਚਾਰ। ਜਦੋਂ ਹੁਣ ਹੇਠਲੇ ਪੱਧਰ ਤੋਂ ਲੜਾਈ ਲੜਦਿਆਂ ਲੜਦਿਆਂ ਉੱਤੇ ਸੁਨੇਹਾ ਚਲਾ ਗਿਆ ਤਾਂ ਉਧਰੋਂ ਉਹ ਵੀ ਲਦਾਖ ਦਾ ਰਾਜਾ ਵੀ ਲੈ ਕੇ ਤੋਪਾਂ ਲੈ ਕੇ ਫੌਜਾਂ ਆਣ ਤੇਰਾ ਪਹਾੜੀ ਦੇ ਉੱਤੇ। ਹੇਠਲੇ ਪੱਧਰ ਤੋਂ ਲੜਦਿਆਂ ਲੜਦਿਆਂ ਫੌਜਾਂ ਤਾਂ ਚੜ ਗਈਆਂ, ਵੈਰੀ ਅੱਖ ਦੀ ਮਾਰ ਦੇ ਥੱਲੇ ਆ ਗਿਆ। ਜਿੰਨੀ ਦੇਰ ਤੱਕ ਤੁਹਾਡੇ ਗੱਲ ਵਿੱਚ ਦਿਮਾਗ ਦੇ ਵਿੱਚ ਗੱਲ ਹੈ ਨਾ, ਤੁਸੀਂ ਓਨੀ ਦੇਰ ਤੱਕ ਉਸ ਮਿਸ਼ਨ ਨੂੰ ਕਾਮਯਾਬ ਕਰ ਸਕਦੇ ਹੋ। ਜਦੋਂ ਤੁਹਾਡੇ ਦਿਮਾਗ ਵਿੱਚੋਂ ਗੱਲ ਨਿਕਲ ਗਈ, ਸਮਝ ਲਓ ਤੁਹਾਡਾ ਮਿਸ਼ਨ ਫੇਲ। ਜੇ ਕਿਸੇ ਦੇ ਦਿਮਾਗ ਵਿੱਚ ਆ ਮੈਂ ਬਾਹਰ ਜਾਣਾ ਤੇ ਉਹ ਜਾ ਕੇ ਰਹਿੰਦਾ। ਜੇ ਕਿਸੇ ਨੇ ਕਿਹਾ ਮੈਂ ਮੁਕੱਦਮਾ ਜਿੱਤਣਾ, ਉਹ ਜਿੱਤ ਕੇ ਰਹਿੰਦਾ। ਜਦੋਂ ਤੁਹਾਡੇ ਦਿਮਾਗ ਵਿੱਚੋਂ ਗੱਲ ਨਿਕਲ ਗਈ ਤੇ ਸਮਝ ਲਓ ਸਾਰਾ ਕੁਝ ਖਤਮ ਹੋ ਗਿਆ। ਤੁਸੀਂ ਦੋਹਰਾ ਪੜ੍ਹਦੇ ਜੇ ਅਰਦਾਸ ਤੋਂ ਉਪਰੰਤ ਆਗਿਆ ਭਈ ਕਲਗੀ ਤਵੇ ਚਲਾਓ ਪੰਥ, ਸਭ ਸਿੱਖਾਂ ਨੂੰ ਕਹੋ ਮੈਂ ਗੁਰੂ ਮਾਨਿਓ ਗ੍ਰੰਥ। ਇਸ ਦੋਹਰੇ ਦੇ ਵਿੱਚ ਦੋ ਲਾਈਨਾਂ ਸੀ ਜਿਹੜੀਆਂ ਗੋਰਿਆਂ ਨੇ ਕੱਟ ਦਿੱਤੀਆਂ।
ਵਾਹ ਵਾਹ।
ਉਹ ਦੋ ਲਾਈਨਾਂ ਪਤਾ ਕਿਹੜੀਆਂ ਕੱਟੀਆਂ ਗਈਆਂ? ਦੋਹਰਾ ਪੜ੍ਹਦਿਆਂ ਪੜ੍ਹਦਿਆਂ ਇਹਦੇ ਵਿੱਚ ਲਾਈਨਾਂ ਆਉਂਦੀਆਂ ਸੀ, ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁੱਲੇਗਾ ਸੀਸ ਪਰ ਖੂਬ ਕਰੇਗੀ
ਮੌਜ।
ਜਦੋਂ ਆਪਾਂ ਇਹ ਪੜ੍ਹਦੇ ਰਹਿੰਦੇ ਰੋਜ਼ ਬਈ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਤੇ ਸਾਡੇ ਦਿਮਾਗ ਵਿੱਚ ਇਹ ਗੱਲ ਸੀ ਵੀ ਆਪਾਂ ਦਿੱਲੀ ਦਾ ਤਖਤ ਮੱਲਣਾ ਹੈ। ਤੇ ਜਦੋਂ ਉਹਨਾਂ ਨੇ ਇਹ ਦੋ ਲਾਈਨਾਂ ਕੱਟ ਦਿੱਤੀਆਂ ਤੇ ਤੁਹਾਨੂੰ ਚੇਤਾ ਹੀ ਨਹੀਂ ਵੀ ਆਪਾਂ ਕਿਹੜੇ ਰਾਜ ਦੀਆਂ ਗੱਲਾਂ ਕਰਨੀਆਂ। ਮੈਨੂੰ ਮਾਫ ਕਰਿਓ, ਹੁਣ ਗੁੱਸਾ ਨਾ ਮਨਾਇਓ। ਭਾਈ ਸਾਹਿਬ ਜੀ ਦੋਹਰਾ ਪੜ੍ਹਦੇ ਹੋਣ ਨਾ ਤੇ ਮਗਰ ਹੂੰ ਹਾਂ ਜੀ ਕਰਕੇ ਤਰਜ਼ ਜੀ ਬਣਾ ਕੇ ਤੁੱਕ ਨਾ ਤੁੱਕ ਜੋੜ ਕੇ ਦੋਹਰਾ ਪੜ੍ਹ ਹੋ ਜਾਂਦਾ। ਭਾਈ ਦੇਸਾ ਸਿੰਘ ਤੇ ਚੋਪਾ ਸਿੰਘ ਦੀ ਲਿਖਤੇ ਰਹਿਤਨਾਮੇ ਵਿੱਚ ਇਹ ਦੋਹਰਾ ਨਹੀਂ ਤਾਂ ਹੁਣੇ ਸੁਣ ਕੇ ਵੇਖ ਲਓ, ਸੌ ਵਿੱਚੋਂ ਅਠਾਨਵੇਂ ਨੂੰ ਦੋਹਰੇ ਦੀਆਂ ਦਸ ਲਾਈਨਾਂ ਮੂੰਹ ਜ਼ਬਾਨੀ ਯਾਦ ਨੇ। ਤੇ ਰਾਜ ਕਰੇਗਾ ਖਾਲਸਾ, ਏਦਾਂ ਖਾਲਸੇ ਦਾ ਰਾਜ ਆਜੂ ਭਾਈ? ਸਾਨੂੰ ਤਾਂ ਦੋਹਰੇ ਦੀਆਂ। ਮੈਂ ਤੇ ਇੱਕ ਬੇਨਤੀ ਹੋਰ ਕਰਨਾ ਹੁੰਨਾ ਕਿ ਆਹ ਗੁਰਦੁਆਰੇ ਜਾਂ ਕੋਈ ਸੰਤਾਂ ਮਹਾਂਪੁਰਖਾਂ ਦੇ ਅਸਥਾਨ ਹੀ ਰਹਿ ਗਿਆ ਜਿੱਥੇ ਅਖੰਡ ਪਾਠ ਸਾਹਿਬ ਹੁੰਦਾ, ਨਹੀਂ ਤਾਂ ਘਰਾਂ ਵਿੱਚ ਤਾਂ ਲੋਕੀ ਅਠਾਨਵੇਂ ਪਰਸੈਂਟ ਸੁਖਮਨੀ ਸਾਹਿਬ ਦੇ ਪਾਠ ਨਾਲ ਹੀ ਜੁੜ ਗਏ। ਕਾਕਾ ਜੰਮਿਆ ਕਰਾ ਲਓ ਸੁਖਮਨੀ ਸਾਹਿਬ ਦਾ ਪਾਠ, ਕਾਕੇ ਦੀ ਲੋਹੜੀ ਪਾਉਣੀ ਹੈ ਕਰਾਓ ਸੁਖਮਨੀ ਸਾਹਿਬ ਦਾ ਪਾਠ, ਕਾਕੇ ਦੀ ਛਟੀ ਕਰਨੀ ਹੈ ਕਰਾਓ ਸੁਖਮਨੀ ਸਾਹਿਬ ਦਾ ਪਾਠ, ਕਾਕੇ ਦਾ ਵਿਆਹ ਕਰਨਾ ਕਰਾ ਲਓ ਸੁਖਮਨੀ ਸਾਹਿਬ ਦਾ ਪਾਠ, ਬਾਪੂ ਚੜ੍ਹਾਈ ਕਰ ਗਿਆ ਕਰਾ ਲਓ ਸੁਖਮਨੀ ਸਾਹਿਬ ਦਾ ਪਾਠ। ਬਾਕੀ ਚੌਦਾਂ ਸੌ ਤੀਹ ਅੰਗ ਬਾਣੀ ਦੇ ਕਿੱਦਣ ਪੜਾਂਗੇ ਬਾਈ, ਕਿੱਦਣ ਟਾਈਮ ਲੱਗੂਗਾ? ਮੈਂ ਇਹ ਨਹੀਂ ਕਹਿੰਦਾ ਕਿ ਸੁਖਮਨੀ ਸਾਹਿਬ ਦੀ ਬਾਣੀ ਮਾੜੀ ਹੈ, ਪਰ ਜੇ ਇਕੱਲੇ ਸੁਖਮਨੀ ਸਾਹਿਬ ਦੇ ਪਾਠ ਦੇ ਨਾਲ ਮਨੁੱਖ ਦਾ ਪਾਰ ਉਤਾਰਾ ਹੋਣਾ ਹੁੰਦਾ ਤੇ ਕੀ ਲੋੜ ਸੀ ਗੁਰੂ ਅਰਜਨ ਦੇਵ ਮਹਾਰਾਜਿਆਂ ਨੂੰ ਬਾਬੇ ਮੋਹਨ ਦੇ ਚਵਾਰੇ ਦੇ ਹੇਠਾਂ ਦਰੀ ਵਿਛਾ ਕੇ ਗਾਉਣ ਦੀ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰ। ਕੀ ਲੋੜ ਸੀ ਫਿਰ ਗਾਉਣ ਦੀ? ਕੀ ਲੋੜ ਸੀ ਜਗ੍ਹਾ ਜਗ੍ਹਾ ਤੋਂ ਪੋਥੀਆਂ ਲਿਆਉਣ ਦੀ? ਆਪਾਂ ਤਾਂ ਮਤਲਬੀ ਬਣ ਕੇ ਗਿਆਨੀ ਜੀ, ਜੇ ਸੱਚੀ ਪੁੱਛੋ ਤਾਂ ਮਤਲਬੀ। ਤੁਸੀਂ ਆਖੋਗੇ ਮਤਲਬੀ ਕਿੱਦਾਂ? ਅਸੀਂ ਮਤਲਬ ਵਾਲੀਆਂ ਬਾਣੀਆਂ ਪੜ੍ਹਨ ਲੱਗ ਗਏ। ਕਹਿੰਦੇ ਜੀ ਆਨੰਦ ਸਾਹਿਬ ਤੋਂ ਬਗੈਰ ਭੋਗ ਨਹੀਂ ਲੱਗ ਸਕਦਾ ਦੇਗ ਨੂੰ ਤੇ ਪ੍ਰਸ਼ਾਦੇ ਨੂੰ, ਆਨੰਦ ਸਾਹਿਬ ਤਾਂ ਪੜ੍ਹਦੇ।
ਘਰ ਦੇ ਵਿੱਚ ਮੁੰਡੇ ਦਾ ਸ਼ਗਨ ਹੈ, ਸ਼ਗਨ ਪਾਉਣ ਵਾਲਿਆਂ ਨੇ ਆਉਣਾ, ਕਰਾਇਆ ਸੁਖਮਨੀ ਸਾਹਿਬ ਦਾ ਪਾਠ। ਤੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਜਦੋਂ ਸੱਜਣ ਆਉਂਦੇ ਨਾ ਸ਼ਗਨ ਵਾਲੇ, ਫਿਰ ਕਈ ਵਾਰੀ ਮੇਰੇ ਵਰਗੇ ਗਿਆਨੀ ਉੱਠ ਪੈਂਦੇ, ਗਿਆਨੀ ਜੀ ਕੜਮਾਈ ਦਾ ਸ਼ਬਦ ਪੜੋ। ਇਹਦਾ ਮਤਲਬ ਮਤਲਬ ਵਾਲੀ ਬਾਣੀ ਹੋ ਗਈ। ਬਾਪੂ ਚੜ੍ਹਾਈ ਕਰ ਗਿਆ, ਕਰਾਇਆ ਸੁਖਮਨੀ ਸਾਹਿਬ ਦਾ ਪਾਠ, ਗਿਆਨੀ ਜੀ ਰਾਮਕਲੀ ਸੱਦ ਕਿਉਂ ਨਹੀਂ ਪੜ੍ਹਿਆ? ਅਸੀਂ ਜਿਹੜੀਆਂ ਲੋੜ ਵਾਲੀਆਂ ਬਾਣੀਆਂ ਨਾ ਉਹ ਪੜ੍ਹਨ ਲੱਗ ਗਏ। ਅੱਜ ਦਾ ਸਿੱਖ ਮਤਲਬੀ ਬਣ ਗਿਆ।